ਤੁਹਾਨੂੰ ਪਤਾ ਹੈ ਤੁਸੀਂ ਕਮਾਈ ਕਰ ਰਹੇ ਹੋ, ਤੁਸੀਂ ਆਪਦਾ ਖਰਚਾ ਵੀ ਕਰ ਸਕਦੇ ਹੋ, ਕੋਈ ਚੀਜ਼ ਦੀ ਲੋੜ ਹੈ।
ਇੱਜ਼ਤ ਮਿਲਦੀ ਹੈ ਕਿ ਘਰ ਤੋਂ ਸਾਨੂੰ ਪਹਿਲਾਂ ਪਤਾ ਹੀ ਸੀ, ਪਹਿਲਾਂ ਕਹਿੰਦੇ ਸੀ ਝਾੜੂ ਪੋਚੇ ਤੱਕ ਸੀਮਤ ਨੇ, ਹੁਣ ਕਹਿੰਦੇ ਨੇ ਨਹੀਂ, ਇਹ ਸੁਬਾ ਜਾਣਗੇ, ਇਹਨਾਂ ਤੋਂ ਪਹਿਲਾਂ ਪ੍ਰੋਪਰ ਅਸੀਂ ਆਪਣਾ ਤਿਆਰ ਹੋ
ਅੱਜ ਤੋਂ ਬਾਅਦ ਹੋਰ ਵੀ ਇੱਜ਼ਤ ਮਿਲੇਗੀ ਕਿ
ਨਹੀਂ, ਵੱਡੀਆਂ ਕੰਪਨੀਆਂ ਨਾਲ ਤਾਂ ਵਧੀਆ ਨਾ ਕਿ ਇਹ ਆਪਣੀਆਂ ਲੇਡੀਜ਼ ਬਣਾਉਣ ਸਿਉਣ। ਪਹਿਲਾਂ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਮਿਲ ਜਾਂਦਾ ਸੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਜੋ ਸਾਨੂੰ ਇਹ ਪ੍ਰੋਜੈਕਟ ਮਿਲਿਆ ਜੀ ਤੇ ਸਾਨੂੰ ਸਿਲਾਈ ਸਿਖਾਈ ਜੀ। ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਜੀ ਤੁਹਾਡਾ।
ਮੈਮ, ਇੱਥੇ ਆ ਕੇ ਸਾਨੂੰ ਸਾਰਾ ਕੁਝ ਸਿੱਖ ਕੇ ਸਾਨੂੰ ਤਾਂ ਪਤਾ ਲੱਗਿਆ ਵੀ ਬਾਹਰ ਵੀ ਆਪਣੀ ਕੋਈ ਜ਼ਿੰਦਗੀ ਹੈਗੀ ਹੈ।
ਨਹੀਂ, ਵੱਡੀਆਂ ਕੰਪਨੀਆਂ ਨਾਲ ਤਾਂ ਵਧੀਆ ਨਾ ਕਿ ਇਹ ਆਪਣੀਆਂ ਲੇਡੀਜ਼ ਬਣਾਉਣ ਸਿਉਣ। ਪਹਿਲਾਂ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਮਿਲ ਜਾਂਦਾ ਸੀ।
ਮਾਨ ਸਾਹਿਬ ਦਾ ਧੰਨਵਾਦ ਹੈ ਜੀ, ਸਾਨੂੰ ਧੰਨਵਾਦ ਕਰਦੇ ਹਾਂ।
इन्हीं के ग्रुप से प्रोजेक्ट मैनेजर भी हैं।
ਸਰਕਾਰ ਵੱਲੋਂ ਆਪਣੀ ਵੱਲੋਂ ਤੇ ਵਰਦੀਆਂ ਦੇ ਪ੍ਰੋਜੈਕਟ ਮਿਲੇ, ਇਹਦੇ ਲਈ ਮੈਮ ਮੈਨੂੰ ਮੈਨੇਜਰ ਰੱਖਿਆ ਗਿਆ ਤੇ ਇਸ ਲਈ ਇਹਨਾਂ ਸਾਰਿਆਂ ਨੂੰ ਵਧੀਆ ਕੰਮ ਮੁਹੱਈਆ ਹੋਇਆ ਤੇ ਇਹਨਾਂ ਦੇ ਰੁਜ਼ਗਾਰ ਵਿੱਚ ਵੀ ਵਾਧਾ ਹੋਇਆ ਤੇ ਇਸ ਲਈ ਅਸੀਂ ਆਪਾਂ ਆਪਣੀ ਸਰਕਾਰ ਦਾ ਧੰਨਵਾਦ ਕਰਦੇ ਹਾਂ। ਇੱਥੇ ਮੈਮ ਪੈਂਤੀ ਹੈ।
And will continue.
ਇਹ ਮੈਮ ਤੁਹਾਡੇ ਨਾਲ ਦਸ ਮਿੰਟ ਗੱਲਾਂ ਕਰਨਾ ਚਾਹੁੰਦੇ ਨੇ ਤੁਸੀਂ।
ਇਹ ਸਾਰੇ ਡਿਸਪਲਿਨ ਵਨ ਮੰਥ ਦਾ ਕੋਰਸ ਤੇ ਹੁਣ ਮੈਮ ਇਹਨਾਂ ਨੇ ਕੁਝ ਤਿਆਰ ਵੀ ਕੀਤੀਆਂ ਹੈ।
ਅਸੀਂ ਤਾਂ ਪੜ੍ਹ ਲਿਖ ਕੇ ਜੀ ਘਰਦਿਆਂ ਚੁੱਲ੍ਹਿਆਂ ਚੌਂਕਿਆਂ ਲੱਗੇ ਰਹਿ ਗਏ ਸੀ। ਹਾਂਜੀ ਮੈਮ, ਇੱਥੇ ਆ ਕੇ ਸਾਨੂੰ ਸਾਰਾ ਕੁਝ ਸਿੱਖ ਕੇ ਸਾਨੂੰ ਤਾਂ ਪਤਾ ਲੱਗਿਆ ਵੀ ਬਾਹਰ ਵੀ ਆਪਣੀ ਕੋਈ ਜ਼ਿੰਦਗੀ ਹੈਗੀ ਹੈ।
ਬਾਹਰ ਦਾ ਪਤਾ ਲੱਗਿਆ।
ਆ ਵੀਡੀਓ ਸਾਹਿਬ ਨੇ ਪੂਰੀ ਟੈਨਸ਼ਨ ਲੈ ਕੇ ਕੰਮ ਕੀਤਾ ਜੀ ਕਰਦੇ।
ਬਹੁਤ ਵਧੀਆ, ਠੀਕ ਹੈ।
ਹੋਰ ਵੀ
ਤੁਹਾਨੂੰ ਪਤਾ ਹੈ ਤੁਸੀਂ ਕਮਾਈ ਕਰ ਰਹੇ ਹੋ, ਤੁਸੀਂ ਆਪਦਾ ਖਰਚਾ ਵੀ ਕਰ ਸਕਦੇ ਹੋ, ਕੋਈ ਚੀਜ਼ ਦੀ ਲੋੜ ਹੈ।
ਇੱਜ਼ਤ ਮਿਲਦੀ ਹੈ ਕਿ ਘਰ ਤੋਂ ਸਾਨੂੰ ਪਹਿਲਾਂ ਪਤਾ ਹੀ ਸੀ, ਪਹਿਲਾਂ ਕਹਿੰਦੇ ਸੀ ਝਾੜੂ ਪੋਚੇ ਤੱਕ ਸੀਮਤ ਨੇ, ਹੁਣ ਕਹਿੰਦੇ ਨੇ ਨਹੀਂ, ਇਹ ਸੁਬਾ ਜਾਣਗੇ, ਇਹਨਾਂ ਤੋਂ ਪਹਿਲਾਂ ਪ੍ਰੋਪਰ ਅਸੀਂ ਆਪਣਾ ਤਿਆਰ ਹੋ
ਅੱਜ ਤੋਂ ਬਾਅਦ ਹੋਰ ਵੀ ਇੱਜ਼ਤ ਮਿਲੇਗੀ ਕਿ ਮੁੱਖ ਮੰਤਰੀ ਸਾਹਿਬ ਨਾਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਜੋ ਸਾਨੂੰ ਇਹ ਪ੍ਰੋਜੈਕਟ ਮਿਲਿਆ ਜੀ ਤੇ ਸਾਨੂੰ ਸਿਲਾਈ ਸਿਖਾਈ ਜੀ। ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਜੀ ਤੁਹਾਡਾ।
ਇਹ ਪ੍ਰੋਜੈਕਟ ਪਹਿਲਾਂ ਅੱਜ ਤੋਂ ਇਹਨਾਂ ਦਾ ਦਬਕਾ ਹੋ ਗਿਆ ਜੀ ਘਰ 'ਚ।
ਐਸਡੀਐਮ ਮੈਡਮ, ਮੇਰੇ ਸਾਰੇ ਬਜ਼ੁਰਗ, ਮਾਵਾਂ, ਭੈਣਾਂ, ਆਓ ਰਲ ਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀਆਂ ਭਰਿਆ ਦਿਨ ਹੈ ਕਿ ਮੈਨੂੰ ਮੌਕਾ ਮਿਲਿਆ ਕਿ ਮੈਂ ਆਪਣੀਆਂ ਭੈਣਾਂ ਦੇ ਰੂਬਰੂ ਹੋਵਾਂ, ਮੈਂ ਆਪਣੀਆਂ ਮਾਵਾਂ ਦੇ ਰੂਬਰੂ ਹੋ ਸਕਾਂ। ਤੇ ਉਸ ਤੋਂ ਜ਼ਿਆਦਾ ਖੁਸ਼ੀ ਦੀ ਇਹ ਗੱਲ ਹੈ ਕਿ ਜਿੰਨੀਆਂ ਮਾਵਾਂ ਭੈਣਾਂ ਭੈਣਾਂ ਇੱਥੇ ਬੈਠੀਆਂ ਨੇ, ਸਾਰਿਆਂ ਦੇ ਮੂੰਹ ਤੇ ਇੱਕ ਖੁਸ਼ੀ ਹੈ ਕਿਉਂਕਿ ਅੱਜ ਉਹਨਾਂ ਨੂੰ ਰੁਜ਼ਗਾਰ ਮਿਲਿਆ।
ਅੱਜ ਉਹ ਸੈਲਫ ਇੰਡੀਪੈਂਡੈਂਟ ਜਿਹਨੂੰ ਆਪਾਂ ਕਹਿੰਦੇ ਆ, ਉਹ ਹੋਈਆਂ ਨੇ। ਬਹੁਤ ਸਾਰੀਆਂ ਲੇਡੀਜ਼ ਮੈਨੂੰ ਅੰਦਰ ਵੀ ਮਿਲੀਆਂ, ਉਹ ਕਹਿੰਦੀਆਂ ਵੀ ਪਹਿਲਾਂ ਤਾਂ ਘਰ ਵਾਲਿਆਂ ਦੀਆਂ ਝਿੜਕਾਂ ਖਾਂਦੀਆਂ ਸੀ, ਪੈਸੇ ਮੰਗਦੀਆਂ ਵੀ ਡਰਦੀਆਂ ਸੀ, ਕੋਈ ਚੀਜ਼ ਲੈਣ ਤੋਂ ਗੁਰੇਜ਼ ਕਰਦੀਆਂ ਸੀ ਕਿ ਨਾ ਲਈਏ, ਘਰਦਿਆਂ ਤੋਂ ਪੈਸੇ ਮੰਗਣੇ ਪੈਣਗੇ। ਪਰ ਅੱਜ ਮਾਨ ਸਰਕਾਰ ਦੀ ਦੇਣ ਸਦਕਾ ਉਹ ਲੇਡੀਜ਼ ਨੂੰ ਇੰਨਾ ਕੈਪੇਬਲ ਕਰਤਾ ਸਰਕਾਰ ਨੇ ਕਿ ਉਹ ਆਪਣਾ ਰੁਜ਼ਗਾਰ ਚਲਾਉਂਦੀਆਂ ਨੇ, ਆਪਣਾ ਘਰ ਚਲਾਉਂਦੀਆਂ ਨੇ, ਆਪਣੀ ਚੀਜ਼ ਜਿਹੜੀ ਉਹਨਾਂ ਨੂੰ ਲੋੜ ਹੈ ਉਹ ਲੈ ਸਕਦੀਆਂ ਨੇ। ਬੜੀਆਂ ਲੇਡੀਜ਼ ਨੇ ਮੈਨੂੰ ਕਿਹਾ ਕਿ ਅਸੀਂ ਸਿਰਫ ਅੱਠਵੀਂ ਅੱਠਵੀਂ ਕਲਾਸ ਤੱਕ ਪੜ੍ਹਾਈ ਕੀਤੀ ਸੀ, ਕੋਈ ਦਸਵੀਂ ਪਾਸ ਸੀ, ਕੋਈ ਅੱਠਵੀਂ ਪਾਸ ਸੀ। ਇਹ ਪੈਸਿਆਂ ਨਾਲ ਜਿਹੜਾ ਰੁਜ਼ਗਾਰ ਤੋਂ ਜਿਹੜਾ ਇੱਕ ਵਰਦੀ ਜਿਹੜੇ ਸਟਿਚ ਕਰ ਰਹੀਆਂ ਨੇ, ਜਿਹੜੀ ਸਕੂਲ ਦੀਆਂ ਯੂਨੀਫਾਰਮ ਸਟਿਚ ਕਰ ਰਹੀਆਂ ਨੇ, ਉਹਦੇ ਤੋਂ ਜਿਹੜਾ ਪੈਸਾ ਆ ਰਿਹਾ ਉਹਦੇ ਨਾਲ ਉਹ ਅੱਗੇ ਵੀ ਪੜ੍ਹ ਰਹੀਆਂ ਨੇ। ਸੋ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਐਮਐਲਏ ਸਾਹਿਬ ਦੀ ਮਿਹਨਤ ਸਦਕਾ, ਮਾਨ ਸਰਕਾਰ ਦੀ ਦੇਣ ਸਦਕਾ ਇਹ ਸਾਰਾ ਜਿਹੜਾ ਕੰਟਰੈਕਟ ਹੈ ਵਰਦੀਆਂ ਦਾ, ਇਹ ਅੱਜ ਆਮ ਪਰਿਵਾਰਾਂ ਆਮ ਪਰਿਵਾਰਾਂ ਦੀਆਂ ਲੇਡੀਜ਼ ਨੂੰ ਮਿਲਿਆ। ਇਹ ਕੰਟਰੈਕਟ ਪਹਿਲਾਂ ਵੀ ਮਿਲਦੇ ਸੀਗੇ, ਪਰ ਪਹਿਲਾਂ ਵੱਡੇ ਵੱਡੇ ਘਰ ਵਾਲੇ, ਵੱਡੇ ਵੱਡੇ ਫੈਕਟਰੀਆਂ ਵਾਲੇ ਲੈ ਜਾਂਦੇ ਸੀਗੇ। ਸਾਡੀਆਂ ਲੇਡੀਜ਼ ਬਾਰੇ, ਸਾਡੀਆਂ ਭੈਣਾਂ ਬਾਰੇ ਕਦੇ ਕਿਸੇ ਸਰਕਾਰ ਨੇ ਨਹੀਂ ਸੋਚਿਆ ਕਿ ਉਹ ਕਿਵੇਂ ਆਪਦੇ ਘਰ ਦਾ ਗੁਜ਼ਾਰਾ ਕਰਦੀਆਂ ਹੋਣਗੀਆਂ, ਕਿਵੇਂ ਆਪਦੇ ਬੱਚੇ ਪਾਲਦੀਆਂ ਹੋਣਗੀਆਂ। ਜੇ ਅੱਜ ਵੀ ਆਪਾਂ ਦੇਖੀਏ ਤੇ ਲੇਡੀਜ਼ ਆਪਣੇ ਬੱਚਿਆਂ ਨਾਲ ਬੈਠੀਆਂ ਨੇ ਇੱਥੇ। ਜੇ ਲੇਡੀਜ਼ ਆਪਦੇ ਘਰ ਦਾ ਖਰਚਾ ਚਲਾ ਸਕਦੀਆਂ ਨੇ, ਆਪਦਾ ਪਰਿਵਾਰ ਪਾਲ ਸਕਦੀਆਂ ਨੇ, ਤੇ ਹੋਰ ਵੀ ਬਹੁਤ ਕੁਝ ਕਰ ਸਕਦੀਆਂ ਨੇ। ਟੈਲੈਂਟ ਦੀ ਸਾਡੇ ਲੇਡੀਜ਼ 'ਚ ਕੋਈ ਕਮੀ ਨਹੀਂ ਹੈਗੀ, ਪਰ ਕਮੀ ਸੀਗੀ ਸਰਕਾਰਾਂ ਦੀ ਨੀਤ ਖਰਾਬ ਸੀ। ਸਰਕਾਰਾਂ ਨੇ ਇਹ ਨਹੀਂ ਸੋਚਿਆ ਕਿ ਕਿਵੇਂ ਇੱਕ ਗਰੀਬ ਦੇ ਘਰ ਦਾ ਗੁਜ਼ਾਰਾ ਚੱਲਦਾ ਹੈ। ਸੋ ਜਿਹੜੀ ਇਹ ਸੋਚ ਹੈ, ਸ਼ੁਰੂਆਤ ਅੱਜ ਸ਼ੁਤਰਾਣੇ ਤੋਂ ਹੋਈ ਹੈ, ਪਰ ਮੈਨੂੰ ਲੱਗਦਾ ਹੈ ਹੋਰ ਹਲਕੇ ਦੀਆਂ ਵੀ ਲੇਡੀਜ਼ ਨੇ ਹੁਣ ਇਹੀ ਮੰਗ ਕਰਨੀ ਹੈ ਕਿ ਸਾਨੂੰ ਵੀ ਇਦਾਂ ਦਾ ਹੀ ਰੁਜ਼ਗਾਰ ਪ੍ਰੋਵਾਈਡ ਹੋਵੇ ਜੀ। ਸੋ ਅੱਜ ਬਹੁਤ ਖੁਸ਼ੀ ਹੋਈ ਹੈ ਤੇ ਇਦਾਂ ਹੀ ਚੱਲਦਾ ਰਹੇ। ਪੜ੍ਹੇ ਲਿਖੇ ਜਿਹੜੇ ਨੌਜਵਾਨ ਨੇ ਉਹ ਤਾਂ ਰੁਜ਼ਗਾਰ ਲੈ ਹੀ ਲੈਂਦੇ ਨੇ, ਆਪਾਂ ਦੇਖਦੇ ਹਾਂ ਨੌਕਰੀਆਂ ਵੀ ਸਰਕਾਰ ਦੇ ਰਹੀ ਹੈ, ਪਰ ਆਮ ਜਿਹੜੀਆਂ ਘਰ 'ਚ ਲੇਡੀਜ਼ ਬੈਠੀਆਂ ਨੇ ਉਹਨਾਂ ਬਾਰੇ ਵੀ ਸੋਚਣਾ ਸਰਕਾਰਾਂ ਦਾ ਹੀ ਕੰਮ ਹੈ ਜੀ। ਸਰਕਾਰਾਂ ਨੇ ਕਦੇ ਸਾਡੇ ਬਾਰੇ ਨਹੀਂ ਸੋਚਿਆ। ਜੇ ਸਰਕਾਰ ਸੋਚ ਰਹੀ ਹੈ ਤੇ ਬਹੁਤ ਅਸੀਂ ਧੰਨਵਾਦ ਕਰਦੀਆਂ ਹਾਂ, being a lady as well, ਮੈਂ ਧੰਨਵਾਦ ਕਰਦੀ ਹਾਂ ਮਾਨ ਸਰਕਾਰ ਦਾ ਵੀ, ਜਿਹੜੇ ਘਰ ਬੈਠੀਆਂ ਲੇਡੀਜ਼ ਨੂੰ ਬਾਹਰ ਕੱਢਿਆ ਤਾਂ ਉਹਨਾਂ ਦਾ ਐਕਸਪੋਜ਼ਰ ਵੀ ਹੋਵੇ, ਉਹ ਹੋਰ ਵੀ ਬਹੁਤ ਕੁਝ ਸਿੱਖ ਸਕਦੀਆਂ ਨੇ, ਨਾ ਕੇਵਲ ਸਿਲਾਈ, ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੀਆਂ ਅਸੀਂ ਲੇਡੀਜ਼ ਅੱਗੇ ਹੋ ਕੇ ਕਰ ਸਕਦੀਆਂ। ਸੋ ਇੱਕ ਵਾਰੀ ਤੁਸੀਂ ਸਾਰੀਆਂ ਆਪਣੇ ਨਾਮ ਤੇ ਜ਼ਰੂਰ ਤਾੜੀ ਲਾਓ ਜੀ। ਹਾਂਜੀ, ਸਾਡੇ ਡੀਸੀ ਮੈਡਮ ਵੀ ਲੇਡੀ ਨੇ ਤੇ ਐਸਡੀਐਮ ਮੈਡਮ ਵੀ ਲੇਡੀ ਨੇ।
ਸਤਿ ਸ਼੍ਰੀ ਅਕਾਲ। ਸੋ ਬਹੁਤ ਖੁਸ਼ੀ ਹੈ ਅੱਜ ਤੇ ਉਮੀਦ ਕਰਦੇ ਹਾਂ ਜਿਹੜੀ ਲਹਿਰ ਹੈ, ਜਿਹੜੀ ਨੌਕਰੀਆਂ ਦੇਣ ਦੀ, ਰੁਜ਼ਗਾਰ ਦੇਣ ਦੀ ਲਹਿਰ ਹੈ, ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇ ਪੰਜਾਬ 'ਚ। ਪੰਜਾਬ ਖੁਸ਼ਹਾਲ ਹੋਵੇ, ਦੁਬਾਰਾ ਹੱਸਦਾ ਵਸਦਾ ਪੰਜਾਬ, ਰੰਗਲਾ ਪੰਜਾਬ ਜਿਹੜਾ ਦੁਬਾਰਾ ਬਣੇ, ਇਹੀ ਸਾਡੀ ਆਸ ਹੈ, ਇਹੀ ਅਸੀਂ ਦੁਆ ਕਰਦੇ ਹਾਂ ਪਰਮਾਤਮਾ ਅੱਗੇ। ਅੱਛਾ, ਮੰਗ ਹੈ ਜੀ ਹਲਕੇ ਦੀ ਵੀ ਹੋਰ ਵੀ ਇਹੋ ਜਿਹੇ ਪ੍ਰੋਜੈਕਟ ਸਾਨੂੰ ਦਿੱਤੇ ਜਾਣ। ਸੋ ਜ਼ਰੂਰ ਅਸੀਂ ਇਸ ਗੱਲ ਤੇ ਵੀ ਗੌਰ ਕਰਾਂਗੇ। ਮੇਰਾ ਕੰਮ ਹੈ ਸੀਐਮ ਸਾਹਿਬ ਤੱਕ ਸੁਨੇਹਾ ਲਾਉਣਾ ਤੁਹਾਡਾ ਸਾਰਿਆਂ ਦਾ। ਮੈਂ ਇਹੀ ਕਰ ਸਕਦੀ ਹਾਂ, ਆਪਦੀਆਂ ਭੈਣਾਂ ਦਾ, ਆਪਦੇ ਵੀਰਾਂ ਦਾ ਸੁਨੇਹਾ ਸੀਐਮ ਸਾਹਿਬ ਤੱਕ ਜ਼ਰੂਰ ਪਹੁੰਚਾਉਂਗੀ। ਹੋਰ ਵੀ ਇਹੋ ਜਿਹੇ ਇੰਡਸਟਰੀਜ਼ ਹੋਣ ਜਾਂ ਹੋਰ ਵੀ ਕੋਈ small scale, large scale industries ਨੇ, ਉਹ ਸ਼ਤਰਾਣੇ ਹਲਕੇ ਨੂੰ ਜ਼ਰੂਰ ਪਹੁੰਚਾਈਆਂ ਜਾਣਗੀਆਂ, ਇੱਥੇ ਸ਼ੁਰੂ ਹੋਊਗਾ ਕੰਮ। ਸੋ ਧੰਨਵਾਦ ਕਰਦੀ ਹਾਂ ਮੈਂ ਸਾਰਿਆਂ ਦਾ, ਤੁਹਾਡਿਆਂ ਦਾ, ਜਿਹੜੇ ਅੱਜ ਇੱਥੇ ਪਹੁੰਚੇ ਹੋ। ਇੱਕ ਵਾਰੀ ਆਪਾਂ ਨਾਰਾ ਜ਼ਰੂਰ ਲਾ ਦਈਏ ਸ਼ਹੀਦਾਂ ਦੇ ਨਾਮ ਦਾ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਲੇਡੀਜ਼ ਵੱਲੋਂ ਮੈਨੂੰ ਘੱਟ ਆਵਾਜ਼ ਆ ਰਹੀ ਹੈ ਥੋੜੀ, ਥੋੜੀਆਂ ਜਿਹੀਆਂ ਤਾਂ ਤਗੜੀਆਂ ਹੋ ਜਾਓ ਹੁਣ। ਇਨਕਲਾਬ ਜਿੰਦਾਬਾਦ। ਧੰਨਵਾਦ ਜੀ ਸਾਰਿਆਂ ਦਾ।